ਕਿਸਾਨ ਵੀਰੋ, ਮਿਆਲ ਪਿੰਡ ਆ ਬਾਈਆਂ ਦਾ, ਸਮਾਣੇ ਕੋਲ ਨਵਾਂ ਫਾਰਮ ਬਣਿਆ। ਪਹਿਲਾ ਜੋੜਾ ਦੋ ਵਹਿੜਾਂ ਦਾ ਬਾਈ ਨੇ ਪ੍ਰਦੀਪ ਲੋਹਾ ਖੇੜੇ ਵਾਲੇ ਕੋਲੋਂ ਖਰੀਦਿਆ। ਟੌਪ ਕਲਾਸ ਜੋੜਾ, ਫੁੱਲ ਬਰੀਡ ਵਾਲੀਆਂ, ਸਾਰਾ ਹੀ ਰਿਕਾਰਡ A to Z। ਪਿੱਛੇ ਜਿਹੜੇ ਫੀਮੇਲ ਕਾਫ ਨੇ ਉਹਨਾਂ ਦਾ ਰਿਕਾਰਡ ਹੈ ਤੇ ਦੋਵੇਂ ਵਹਿੜਾਂ ਦਾ ਰਿਕਾਰਡ ਪ੍ਰੋਪਰ ਦਿੱਤਾ ਬਾਈ ਨੇ ਤੇ ਫਾਰਮ ਨਵਾਂ ਹੀ ਸਟਾਰਟ ਕੀਤਾ ਜੀ, ਚੈੱਕ ਕਰੋ ਤੁਸੀਂ। ਬਹੁਤ ਵਧੀਆ ਫਾਰਮ ਬਣਿਆ ਬਾਈ ਦਾ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਫਾਰਮ ਤੇ। ਤੁਸੀਂ ਵੀ ਕੋਈ ਇਦਾਂ ਦੀ ਵਹਿੜ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਵਹਿੜ ਖਰੀਦਣੀ ਆ ਤਾਂ ਖਰੀਦ ਸਕਦੇ ਹੋ। ਤੇ ਫਾਰਮ ਦੀਆਂ ਬਾਈ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦੇਵੋ ਜੀ।
ਲੈ ਦੋਸਤੋ, ਆਹ ਵੈੜਾਂ ਦੋ ਚੱਲੀਆਂ ਨੇ ਜੀ, ਸਮਾਣੇ ਦੇ ਕੋਲ ਆ ਪਿੰਡ ਬਾਈਆਂ ਦਾ। ਚੈੱਕ ਕਰੋ ਤੁਸੀਂ, ਤਾਜ਼ੀਆਂ ਸੂਈਆਂ ਹੋਈਆਂ ਨੇ। ਇਹ ਤੁਸੀਂ ਵੀ ਕੋਈ ਇਦਾਂ ਦੀ ਵੈੜ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲਦਾ। ਆਪਣੇ ਲਵੇ ਲਗਭਗ ਜੀ 40 ਵੈੜਾਂ ਦੇ ਕਰੀਬ ਵੈੜਾਂ ਫੋਰ ਸੇਲ ਲਈ ਅਵੇਲੇਬਲ ਖੜੀਆਂ ਨੇ ਜੀ। ਤੁਸੀਂ ਫਾਰਮ ਤੇ ਪਹੁੰਚ ਕੇ ਖਰੀਦ ਸਕਦੇ ਹੋਗੇ। ਇੱਕ ਆਹ ਵੈੜ ਆ ਜੀ, ਚੱਲ ਇਹ ਵੀ ਤਾਜ਼ੀ ਸੂਈ ਸਵਾਈ ਆ ਜੀ, ਚੈੱਕ ਕਰੋ ਤੁਸੀਂ। ਹਾਂ ਬਾਈ ਕੀ ਲੈ ਦੋਸਤੋ, ਆਪਾਂ ਨਾ ਜੀ ਮਸਤਮਾਨਾ ਸਾਹਿਬ ਪਹੁੰਚ ਚੁੱਕੇ ਹਾਂ ਜੀ, ਚੈੱਕ ਕਰੋ ਤੁਸੀਂ। ਤੇ ਆਪਾਂ ਜਾ ਰਹੇ ਹਾਂ ਜੀ ਅੱਜ ਸਮਾਣੇ ਦੇ ਕੋਲ ਆ ਪਿੰਡ ਬਾਈਆਂ ਦਾ, ਤੇ ਉੱਥੇ ਜਾ ਕੇ ਵੀ ਆਪਾਂ ਤੁਹਾਨੂੰ ਸਾਰੀਆਂ ਗਾਵਾਂ ਦੋਵੇਂ ਦਿਖਾਵਾਂਗੇ, ਜਾਣਕਾਰੀ ਲੈ ਕੇ ਦੱਸਾਂਗੇ ਕੀ ਡਿਟੇਲ ਹੈ ਇਹਨਾਂ ਦੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲੈ ਦੋਸਤੋ, ਆਪਾਂ ਨਾ ਸਮਾਣੇ ਪਹੁੰਚ ਚੁੱਕੇ ਹਾਂ ਜੀ, ਚੈੱਕ ਕਰੋ ਤੁਸੀਂ ਨਹਿਰ ਜਿਹੜੀ ਪਟਿਆਲੇ ਵਾਲੀ ਭਾਖੜਾ ਨਹਿਰ ਆ ਰਹੀ ਹੈ ਜੀ।